ਭਗਤੀ ਲਹਿਰ ਦੇ ਵਿੱਚੋਂ ਹੀ ਭਗਤ ਨਾਮਦੇਵ ਜੀ ਹੋਏ ਨੇ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਵੀ ਹੈ, ਜਿਨ੍ਹਾਂ ਦਾ ਜਨਮ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਦੇ ਵਿੱਚ ਨਰਸੀ ਬਾਹਮਣੀ ਇਲਾਕਾ ਜ਼ਿਲ੍ਹਾ ਸਤਾਰਾ। ਮਾਤਾ ਦਾ ਨਾਮ ਹੈ ਗੌਨਾ ਬਾਈ, ਪਿਤਾ ਦਾ ਨਾਮ ਹੈ ਰਾਮ ਸੇਠੀ। ਬਚਪਨ ਤੋਂ ਹੀ ਭਗਤੀ ਭਾਵ ਵਾਲਾ ਸੁਭਾਅ ਹੈ। ਪਰਮਾਤਮਾ ਦੇ ਨਾਲ ਬਾਤਾਂ ਪਾਉਂਦੇ ਨੇ, ਪਰਮਾਤਮਾ ਦੇ ਨਾਲ ਹੀ ਸੁਰਤ ਜੋੜਦੇ ਨੇ, ਸ਼ਾਂਤ ਚਿੱਤ ਰਹਿੰਦੇ ਨੇ, ਸ਼ਾਂਤ ਚਿੱਤ। ਮਾਤਾ ਪਿਤਾ ਵੀ ਬੜੇ ਹੈਰਾਨ ਰਹਿੰਦੇ ਨੇ ਕਿ ਜੇ ਬੈਠ ਜਾਂਦਾ ਏ, ਨੇਤਰ ਬੰਦ ਕਰ ਲੈਂਦਾ ਏ ਤੇ ਬੰਦ ਹੀ ਰੱਖਦਾ ਏ। ਮਨ ਵਿੱਚ ਤਾਂਘ ਉੱਠੀ ਏ, ਕਿਵੇਂ ਨਾ ਕਿਵੇਂ ਹੋਵੇ ਮੈਂ ਪਰਮਾਤਮਾ ਦੇ ਨਾਮ ਨੂੰ ਪਾਵਾਂ, ਨਾਮ ਨੂੰ ਜਪਣਾ ਕਰਾਂ। ਤੇ ਨਾਮ ਨੂੰ ਜਪਣ ਵਾਸਤੇ ਹੁਣ ਕੋਈ ਨਾ ਕੋਈ ਸਾਧਨ ਚਾਹੀਦਾ ਏ, ਕੋਈ ਨਾ ਕੋਈ ਸੰਗੀ ਚਾਹੀਦਾ ਏ, ਕੋਈ ਨਾ ਕੋਈ ਸਾਥੀ ਚਾਹੀਦਾ ਏ। ਤੇ ਪਤਾ ਲੱਗਣਾ ਕੀਤਾ ਏ ਕਿ ਇੱਕ ਭਗਤ ਹੈ ਜਿਹਦਾ ਨਾਮ ਤਰਲੋਚਨ ਹੈ। ਭਗਤ ਤਰਲੋਚਨ ਜੀ ਦੇ ਕੋਲ ਜਾਣਾ ਆਰੰਭ ਕਰ ਦਿੱਤਾ। ਰੱਬ ਦੀਆਂ ਗੱਲਾਂ ਕਰਦੇ ਨੇ, ਰੱਬ ਬਾਬਤ ਵਿਚਾਰਾਂ ਕਰਦੇ ਨੇ। ਇੱਕ ਦਿਨ ਐਸਾ ਹੋਇਆ ਕਿ ਭਗਤ ਨਾਮਦੇਵ ਜੀ ਗਏ ਤੇ ਭਗਤ ਤਰਲੋਚਨ ਜੀ ਆਪਣੀ ਕਿਰਤ ਕਰ ਰਹੇ ਸਨ। ਧਿਆਨ ਕਿਰਤ ਵੱਲ ਸੀ। ਜਦੋਂ ਧਿਆਨ ਕਿਰਤ ਵੱਲ ਲੱਗਿਆ ਤੇ ਭਗਤ ਤਰਲੋਚਨ ਜੀ ਨੇ ਦੇਖਣਾ ਕੀਤਾ ਤੇ ਸਮਝਣਾ ਕੀਤਾ ਵੀ ਇਹ ਤਾਂ ਅੱਜ ਮੇਰੇ ਵੱਲ ਧਿਆਨ ਹੀ ਨਹੀਂ ਕਰਦੇ, ਅੱਜ ਮੇਰੇ ਵੱਲ ਇਹਨਾਂ ਦਾ ਧਿਆਨ ਨਹੀਂ ਹੈ, ਅੱਜ ਰੱਬ ਦੀ ਗੱਲ ਤੇ ਕੋਈ ਕਰ ਹੀ ਨਹੀਂ ਰਹੇ, ਕਿ ਅੱਜ ਸੁਰਤ ਕਿੱਥੇ ਟਿਕੀ ਹੋਈ ਹੈ? ਕਿਰਤ ਦੇ ਵਿੱਚ, ਕਿਰਤ ਦੇ ਵਿੱਚ, ਕਿਰਤ ਵਿੱਚ ਸੁਰਤ ਟਿਕ ਜਾਣੀ। ਇੱਕ ਪਾਸੇ ਕਿਰਤ ਹੈ, ਇੱਕ ਪਾਸੇ ਕੀਰਤੀ ਹੈ। ਜਦੋਂ ਕੀਰਤੀ ਕਰਦੇ ਆ ਨਾ, ਜਦੋਂ ਸਿਫਤ ਸਲਾਹ 'ਚ ਜੁੜਦੇ ਆ, ਨਾਮ ਜਪਣ ਦੇ ਵਿੱਚ ਜੁੜਦੇ ਆ, ਉਸ ਵੇਲੇ ਅਸੀਂ ਬੜੇ ਹੀ ਵਾਰ ਧਿਆਨ ਦਿੱਤਾ ਹੋਵੇਗਾ ਕਿ ਜਿਹੜੀ ਸੁਰਤ ਹੈ ਉਹ ਖਿੰਡਦੀ ਹੈ, ਸੁਰਤ ਆਪਣੀ ਜਗ੍ਹਾ ਤੇ ਟਿਕਦੀ ਨਹੀਂ।
ਪਰ ਜਦੋਂ ਕੀ ਆਪਾਂ ਕਿਰਤ ਕਰਦੇ ਹੋਈਏ, ਕੰਮ ਕਾਜ ਕਰਦੇ ਹੋਈਏ, ਕਮਾਈ ਕਰਦੇ ਹੋਈਏ, ਫਿਰ ਖਤਰਨਾਕ ਤੋਂ ਖਤਰਨਾਕ ਮਸ਼ੀਨ ਵੀ ਚਲਾਉਂਦੇ ਹੋਈਏ, ਸਾਡਾ ਧਿਆਨ ਕਦੀ ਭਟਕਦਾ ਨਹੀਂ ਹੈ। ਕੁਝ ਮਸ਼ੀਨਾਂ ਐਸੀਆਂ ਨੇ ਜਿਨ੍ਹਾਂ 'ਤੇ ਬਹੁਤ ਧਿਆਨ ਦੇ ਕੇ ਉਹਨਾਂ ਨੂੰ ਚਲਾਉਣਾ ਪੈਂਦਾ ਹੈ। ਜਿਵੇਂ ਖਰਾਦ ਕਹਿ ਸਕਦੇ ਹਾਂ ਜਾਂ ਕਰੇਨਾਂ ਕਹਿ ਸਕਦੇ ਹਾਂ, ਜਿਹੜੀਆਂ ਵੱਡੀਆਂ ਮਸ਼ੀਨਾਂ ਨੇ ਉਹ ਬਹੁਤ ਧਿਆਨ ਮੰਗਦੀਆਂ ਨੇ, ਸੁਰਤ ਮੰਗਦੀਆਂ ਨੇ। ਪਰ ਕਿਤੇ ਸੋਚ ਕੇ ਦੇਖਿਓ, ਉਹ ਕਿਰਤ ਕਰਨ ਲੱਗਿਆ, ਧਿਆਨ ਕਰਨ ਲੱਗਿਆ ਮਨ ਕਦੀ ਵੀ ਨਹੀਂ ਡਰਦਾ, ਮਨ ਟਿਕਿਆ ਰਹਿੰਦਾ ਏ, ਧਿਆਨ ਉੱਥੇ ਹੀ ਰਹਿੰਦਾ ਏ ਕਿ ਮੈਂ ਕਦੋਂ ਉੱਪਰ ਕਰਨਾ ਹੈ, ਕਦੋਂ ਥੱਲੇ ਕਰਨਾ ਹੈ, ਕਿੱਧਰ ਨੂੰ ਲੈ ਕੇ ਜਾਣਾ ਹੈ। ਪਰ ਜਦੋਂ ਕੀਰਤੀ ਕਰਨੀ ਹੁੰਦੀ ਏ, ਜਦੋਂ ਰੱਬ ਦੀ ਸਿਫਤ ਸਲਾਹ ਕਰਨੀ ਹੁੰਦੀ ਏ ਨਾ, ਫਿਰ ਮਨ ਟਿਕਦਾ ਹੀ ਨਹੀਂ, ਮਨ ਦੀ ਇਕਾਗਰਤਾ ਸੁਰਤ ਬਣਦੀ ਨਹੀਂ। ਤੇ ਭਗਤ ਜੀ ਨੇ ਦੇਖਣਾ ਕੀਤਾ ਕਿ ਤਰਲੋਚਨ ਜੀ ਤਾਂ ਆਪਣੀ ਕਿਰਤ ਵਿੱਚ ਲੱਗੇ ਨੇ, ਆਪਣੇ ਵੱਲ ਹੀ ਧਿਆਨ ਇਹਨਾਂ ਦਾ। ਤੇ ਜਦੋਂ ਇਸ ਗੱਲ ਨੂੰ ਅੰਮ੍ਰਿਤ ਬਾਣੀ ਦੇ ਬੋਲਾਂ ਦੇ ਵਿੱਚ ਅੰਕਿਤ ਕੀਤਾ ਗਿਆ ਹੈ, ਕਹਿੰਦੇ ਨਾਮਾ ਮਾਇਆ ਮੋਹਿਆ। ਹੁਣ ਭਗਤ ਤਰਲੋਚਨ ਜੀ ਨੇ ਨਾਮਦੇਵ ਜੀ ਨੂੰ ਸਵਾਲ ਕੀਤਾ ਹੈ ਕਿ ਨਾਮਦੇਵ ਜੀ ਕੀ ਗੱਲ, ਅੱਜ ਮੈਨੂੰ ਕੋਈ ਰੱਬ ਦੇ ਘਰ ਦੀ ਗੱਲ ਨਹੀਂ ਦੱਸਣੀ, ਮੇਰੇ ਨਾਲ ਰੱਬ ਦੇ ਘਰ ਦੀ ਕੋਈ ਬਾਤ ਨਹੀਂ ਪਾਉਣੀ। ਕਹਿੰਦੇ ਅੱਜ ਮਾਇਆ ਨੇ ਤੁਹਾਨੂੰ ਲੱਗਦਾ ਮੋਹ ਲਿਆ ਏ, ਮਾਇਆ ਤੁਹਾਡੇ ਤੇ ਪ੍ਰਭਾਵਿਤ ਹੋ ਗਈ ਏ, ਤੁਸੀਂ ਕੰਮ ਵੱਲ ਧਿਆਨ ਕਰ ਰਹੇ ਹੋ, ਮੇਰੇ ਵੱਲ ਧਿਆਨ ਨਹੀਂ ਕਰ ਰਹੇ। ਨਾਮਾ ਮਾਇਆ ਮੋਹਿਆ ਕਹਿ ਤਰਲੋਚਨ ਮੀਤ। ਮਿੱਤਰ ਤਰਲੋਚਨ ਜੀ ਕਹਿ ਰਹੇ ਨੇ ਕਿ ਨਾਮਦੇਵ ਜੀ ਤੁਹਾਨੂੰ ਮਾਇਆ ਨੇ ਮੋਹ ਲਿਆ, ਇਸ ਕਰਕੇ ਤੁਹਾਡਾ ਧਿਆਨ ਮੇਰੇ ਵੱਲ ਨਹੀਂ ਹੈਗਾ। ਕਾਹੇ ਚੀਪੋ ਚਾਇਲੈ ਰਾਮ ਨਾ ਲਾਵੋ ਚੀਤ। ਕਿਹੜੀ ਕਿਰਤ ਵਿੱਚ ਪਏ ਹੋਏ ਹੋ, ਕਿਹੜੀਆਂ ਰਜਾਈਆਂ ਨੂੰ ਤੁਸੀਂ ਨਾ ਗੰਦੀ ਜਾਂਦੇ ਹੋ, ਗੰਢ ਤੋਪੇ ਵਿੱਚ ਲੱਗੇ ਹੋਏ ਹੋ, ਅੱਜ ਤੁਹਾਡਾ ਚਿੱਤ ਰਾਮ ਦੇ ਨਾਲ ਲੱਗ ਹੀ ਨਹੀਂ ਰਿਹਾ। ਅੱਜ ਰਾਮ ਦਾ ਨਾਮ ਨਹੀਂ ਜਪਣਾ, ਅੱਜ ਰੱਬ ਦੇ ਘਰ ਦੀ ਗੱਲ ਨਹੀਂ ਕਰਨੀ। ਹੁਣ ਭਗਤ ਨਾਮਦੇਵ ਜੀ ਕਹਿਣ ਲੱਗੇ, ਤਰਲੋਚਨ ਮਿੱਤਰ, ਅਸੀਂ ਹੁਣ ਵੀ ਰੱਬ ਦੇ ਨਾਲ ਗੱਲਾਂ ਕਰ ਰਹੇ ਹਾਂ, ਅਸੀਂ ਹੁਣ ਵੀ ਰੱਬ ਦੇ ਨਾਲ ਹੀ ਗੱਲਾਂ ਕਰ ਰਹੇ ਹਾਂ। ਉਹ ਤਰਲੋਚਨ ਜੀ ਕਹਿਣ ਲੱਗੇ, ਮਿੱਤਰ ਮੈਂ ਦੇਖਦਾ ਪਿਆ ਕਿੱਥੇ ਗੱਲਾਂ ਕਰ ਰਹੇ ਹੋ ਤੁਸੀਂ? ਤੇ ਨਾਮਦੇਵ ਜੀ ਕਹਿਣ ਲੱਗੇ, ਭਈ ਜਿਨ੍ਹਾਂ ਦੇ ਚਿੱਤ ਪਰਮਾਤਮਾ ਨਾਲ ਜੁੜ ਜਾਂਦੇ ਨੇ ਨਾ, ਉਹ ਫਿਰ ਰੱਬ ਦੀਆਂ ਹੀ ਬਾਤਾਂ ਪਾਉਂਦੇ ਨੇ, ਰੱਬ ਨਾਲ ਗੱਲਾਂ ਕਰਦੇ ਨੇ। ਭਾਵੇਂ ਉਹ ਦੇਖਣ ਦੇ ਵਿੱਚ ਹੱਥਾਂ ਪੈਰਾਂ ਦੇ ਨਾਲ ਕਿਰਤ ਕਰ ਰਹੇ ਨੇ, ਕੰਮ ਕਰ ਰਹੇ ਨੇ, ਪਰ ਮਨ ਕਿੱਥੇ ਆ, ਚਿੱਤ ਕਿੱਥੇ ਆ? ਪ੍ਰੇਮਾ ਭਗਤੀ ਵਿੱਚ, ਨਾਮ ਰੱਬੀ ਭਗਤੀ ਵਿੱਚ, ਬੰਦਗੀ ਵਿੱਚ। ਨਾਮਾ ਕਹੈ ਤਿਲੋਚਣਾ, ਮੁਖ ਤੇ ਰਾਮ ਸਮਾਲ। ਨਾਮਾ ਕਹੈ ਤ੍ਰਿਲੋਚਨਾ, ਤਰਲੋਚਨ ਮੁਖ ਤੇ ਰਾਮ ਸਮਾਲ, ਮੁਖ ਦੇ ਨਾਲ ਤੂੰ ਮੇਰੇ ਹੱਥਾਂ ਪੈਰਾਂ ਨੂੰ ਦੇਖੀ ਜਾਣਾ ਹੈ, ਹੱਥਾਂ ਪੈਰਾਂ ਨਾਲ ਥੋੜਾ ਨਾਮ ਜਪਣਾ ਹੈ। ਨਾਮ ਤੇ ਹਿਰਦੇ ਨੇ ਜਪਣਾ ਹੈ, ਮੁਖ ਨੇ ਜਪਣਾ ਹੈ। ਹੱਥਾਂ ਨਾਲ ਅਸੀਂ ਕੰਮ ਕਰ ਰਹੇ ਹਾਂ ਤੇ ਮੁਖ ਦੇ ਨਾਲ ਪ੍ਰਮਾਤਮਾ ਦੇ ਨਾਮ ਨੂੰ, ਹਿਰਦੇ ਨਾਲ ਪ੍ਰਮਾਤਮਾ ਨੂੰ ਯਾਦ ਕਰ ਰਹੇ ਹਾਂ। ਨਾਮਾ ਕਹੈ ਤਿਲੋਚਣਾ, ਮੁਖ ਤੇ ਰਾਮ ਸਮਾਲ। ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਣ ਨਾਲ। ਚੀਤ ਚਿੱਤ ਨਿਰੰਜਣ ਦੇ ਨਾਲ, ਨਿਰੰਜਨ ਦੇ ਨਾਲ, ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ। ਭਗਤ ਨਾਮਦੇਵ ਜੀ ਭਗਤੀ ਲਹਿਰ ਅੰਦਰ ਜਦੋਂ ਭਗਤੀ 'ਚ ਜੁੜੇ ਨਾ, ਤੇ ਪ੍ਰੋਹਿਤ ਲੋਕ ਬੜਾ ਵਿਰੋਧ ਕਰਨ ਲੱਗ ਪਏ ਭਗਤ ਨਾਮਦੇਵ ਜੀ ਦਾ, ਵੀ ਬੜੀ ਵਡਿਆਈ ਹੋ ਗਈ ਥੋੜੇ ਦਿਨਾਂ ਦੇ ਵਿੱਚ ਹੀ, ਥੋੜੇ ਦਿਨਾਂ ਦੇ ਵਿੱਚ ਇਹਨਾਂ ਨੂੰ ਦੀ ਜੈ ਜੈਕਾਰ ਹੋਣ ਲੱਗੀ ਏ। ਤੇ ਸਾਧ ਸੰਗਤ ਜੀ, ਇਹ ਪਰਮਾਤਮਾ ਦੇ ਘਰ ਦੀ ਵਡਿਆਈ ਹੈ। ਜਿਸ ਹਿਰਦੇ ਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਜਾਂਦਾ ਹੈ ਨਾ, ਉਹਦੀ ਜੈ ਜੈਕਾਰ ਹੁੰਦੀ ਹੁੰਦੀ ਹੈ। ਸਤਿਗੁਰਾਂ ਦੀ ਬਾਣੀ ਕਹਿੰਦੀ ਏ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੈ ਸਭ ਕੋਈ। ਉਹਦੀ ਜੈ ਜੈਕਾਰ ਸਭ ਕੋਈ ਕਰਦੇ ਨੇ, ਹਰ ਕੋਈ ਉਹਦੀ ਵਡਿਆਈ ਕਰਦਾ ਹੈ। ਪਰ ਕਦੋਂ? ਜਦੋਂ ਪਰਮਾਤਮਾ ਹਿਰਦੇ 'ਚ ਵਸ ਗਿਆ, ਪਰਮਾਤਮਾ ਨੇ ਹਿਰਦੇ ਵਿੱਚ ਵਸ ਕੇ ਹਉਮੈ ਨੂੰ ਦੂਰ ਕਰ ਦਿੱਤਾ ਹੈ। ਜੇ ਤਾਂ ਕੇਵਲ ਨਾਮ ਜਪਣ ਦੀਆਂ ਗੱਲਾਂ ਨੇ, ਹਜੇ ਹਉਮੈ ਗਈ ਨਹੀਂ, ਮੈਂ ਮੇਰੀ ਗਈ ਨਹੀਂ, ਜੇ ਹਜੇ ਆਪਣਾ ਗਿਆਨ ਗਿਆ ਹੀ ਨਹੀਂ ਤੇ ਫਿਰ ਜਿੰਨੇ ਮਰਜ਼ੀ ਚੌਂਕੜੇ, ਜਿੰਨਾ ਮਰਜ਼ੀ ਸਿਮਰਨ, ਕਿਉਂਕਿ ਸਿਮਰਨ ਦਾ ਤੇ ਲਾਭ ਉਹ ਹੀ ਹੈ ਨਾ ਕਿ ਜੇ ਅੰਦਰ ਵਸਿਆ ਹੈ, ਵਸ ਕੇ ਅੰਦਰ ਜਿਹਨੇ ਅੰਦਰ ਦੀ ਮੈਂ ਮੇਰੀ ਨੂੰ ਹਉਮੈ ਨੂੰ ਮਾਰ ਦਿੱਤਾ ਹੈ। ਹੁਣ ਹਉਮੈ ਨਹੀਂ ਹੈ, ਹੰਕਾਰ ਨਹੀਂ ਹੈ, ਪਰ ਇਹ ਵਿਰਲਿਆਂ ਦੇ ਹਿੱਸੇ ਆਉਂਦਾ ਹੈ, ਵਿਰਲਿਆਂ ਦੇ ਹਿੱਸੇ। ਬਹੁਤ ਵਿਰੋਧ ਕਰਨ ਲੱਗੇ, ਪੁੱਛਣ ਲੱਗੇ, ਨਾਮਦੇਵ ਤੂੰ ਐਸਾ ਕੀ ਕੀਤਾ ਏ ਕਿ ਤੇਰੀ ਜੈ ਜੈਕਾਰ ਹੋਣ ਡਈ ਏ? ਕਿਹੜਾ ਤੇਰੇ ਕੋ ਕੋਈ ਤਰੀਕਾ ਏ, ਵਿਧ ਹੈ ਤੇਰੇ ਕੋ ਜਿਹਦੇ ਨਾਲ ਤੂੰ ਪਰਮਾਤਮਾ ਨੂੰ ਇੰਨੀ ਜਲਦੀ ਪਾ ਲਿਆ ਏ? ਤੇ ਭਗਤ ਜੀ ਕਹਿਣ ਲੱਗੇ ਕਹਿਣ ਲੱਗੇ ਮੇਰੇ ਕੋਲ ਨਾ ਇੱਕ ਸੂਈ ਏ ਤੇ ਇੱਕ ਧਾਗਾ ਏ। ਮੇਰੇ ਕੋਲ ਇੱਕ ਸੂਈ ਏ, ਇੱਕ ਧਾਗਾ ਏ। ਇਸ ਸੂਈ ਧਾਗੇ ਦੇ ਨਾਲ ਮੈਂ ਆਪਣੇ ਚਿੱਤ ਨੂੰ ਪਰਮਾਤਮਾ ਦੇ ਨਾਲ ਜੋੜ ਲਿਆ ਏ, ਗੰਢ ਲਿਆ ਏ। ਕਿਹੜੀ ਸੂਈ ਏ ਤੇਰੇ ਕੋਲ ਭਈ? ਕਿਹੜਾ ਧਾਗਾ ਏ ਤੇਰੇ ਕੋਲ? ਸਾਨੂੰ ਵੀ ਤਾਂ ਦੱਸਣਾ ਕਰ। ਹੁਣ ਸਾਧ ਸੰਗਤ ਜੀ ਦੱਸਣਾ ਕੀਤਾ ਵੀ ਮੇਰੇ ਕੋਲ ਕਿਹੜਾ ਧਾਗਾ ਏ, ਕਿਹੜੀ ਸੂਈ ਏ। ਬਾਣੀ ਦੇ ਬੋਲਾਂ ਦੇ ਵਿੱਚ ਦੱਸਿਆ, ਕਹਿੰਦੇ ਸੋਨੇ ਕੀ ਸੂਈ ਰੂਪੇ ਕਾ ਧਾਗਾ। ਉਹ ਜਦੋਂ ਸੋਨੇ ਦੀ ਸੂਈ ਦੀ ਗੱਲ ਕੀਤੀ, ਰੂਪਾ ਕਹਿੰਦੇ ਨੇ ਚਾਂਦੀ ਨੂੰ ਜੀ। ਹੁਣ ਸਵਾਲ ਖੜਾ ਹੋ ਜਾਂਦਾ ਏ ਕਿ ਭਗਤ ਨਾਮਦੇਵ ਜੀ ਤਾਂ ਰਹਿੰਦੇ ਛੰਨ ਦੇ ਵਿੱਚ, ਛੰਨ ਵਿੱਚ ਰਹਿੰਦੇ ਨੇ, ਭਾਵ ਅੱਤ ਦੀ ਗਰੀਬੀ ਹੈ। ਆਪ ਨਗੰਦਣਾ ਦਾ ਕੰਮ ਕਰਕੇ, ਰਜਾਈਆਂ ਨਗੰਦਣੀਆਂ, ਕੱਪੜਾ ਸਿਉਣਾ, ਇਹਦੇ ਨਾਲ ਗੁਜ਼ਾਰਾ ਕਰਦੇ ਨੇ। ਹੁਣ ਸੂਈ ਜਿਹੜੀ ਸੋਨੇ ਦੀ ਉਹ ਤੇ ਕਿਸੇ ਅਮੀਰ ਕੋਲ ਹੀ ਹੋ ਸਕਦੀ ਹੈ ਨਾ। ਤੇ ਜਿਵੇਂ ਆਪਾਂ ਆਮ ਹੀ ਦੇਖਦੇ ਹਾਂ ਪਰਿਵਾਰਾਂ ਦੇ ਵਿੱਚ, ਕਹਿੰਦੇ ਨੇ ਜੀ ਫਲਾਣੇ ਕੋਲ ਨਾ ਚਾਂਦੀ ਦਾ ਚਮਚ ਹੈ, ਚਾਂਦੀ ਦਾ ਥਾਲ ਹੈ, ਫਲਾਣੇ ਦੇ ਕੋਲ ਸੋਨੇ ਦਾ ਚਮਚ ਹੈ, ਸੋਨੇ ਦਾ ਥਾਲ ਹੈ। ਹਾਲਾਂਕਿ ਭੋਜਨ ਉਸ ਥਾਲ 'ਚ ਨਹੀਂ ਖਾਧਾ ਜਾਣਾ। ਭੋਜਨ ਖਾਣ ਵਾਸਤੇ ਥਾਲ ਸੋਨੇ ਦਾ ਨਹੀਂ ਚਾਹੀਦਾ, ਭੋਜਨ ਖਾਣ ਵਾਸਤੇ ਤਾਂ ਆਪਣੇ ਹੱਥ ਹੀ ਕਾਫੀ ਨੇ। ਇਹ ਵੀ ਕਾਰ ਬਣ ਜਾਂਦੇ ਨੇ, ਇਹ ਹੱਥਾਂ ਦੇ ਨਾਲ ਵੀ ਆਪਾਂ ਭੋਜਨ ਛਕ ਸਕਦੇ ਹਾਂ। ਬਸ ਉਹ ਕੀ ਹੈ, ਉਹ ਇੱਕ ਅਮੀਰੀ ਦਾ ਪ੍ਰਗਟਾਵਾ ਹੈ, ਅਮੀਰੀ ਦਾ ਪ੍ਰਗਟਾਵਾ। ਉਹਦਾ ਮਤਲਬ ਹੈ ਕਿ ਇਹਨਾਂ ਕੋਲ ਇੰਨਾ ਕੁ ਧੰਨ ਆ ਕਿ ਇਹਨਾਂ ਨੇ ਚਮਚ ਵੀ ਸੋਨੇ ਦੇ ਘਰ ਵਿੱਚ ਰੱਖੇ ਹੋਏ ਨੇ, ਇਹਨਾਂ ਨੇ ਥਾਲ ਵੀ ਸੋਨੇ ਦੇ ਘਰ ਵਿੱਚ ਰੱਖੇ ਹੋਏ ਨੇ। ਕੇਵਲ ਅਮੀਰੀ ਦਾ ਪ੍ਰਗਟਾਵਾ ਹੈ, ਨਾ ਕਿ ਸੋਨੇ ਨਾਲ ਸੋਨੇ ਦੇ ਥਾਲ ਵਿੱਚ ਪਰੋਸ ਕੇ, ਨਾ ਚਾਂਦੀ ਦੇ ਥਾਲ ਵਿੱਚ ਪਰੋਸ ਕੇ ਖਾਧਾ ਜਾਣਾ, ਇਹਦਾ ਨਾਲ ਮਤਲਬ ਨਹੀਂ ਹੈ। ਪਰ ਭਗਤ ਜੀ ਕਹਿੰਦੇ ਮੇਰੇ ਕੋਲ ਸੋਨੇ ਕੀ ਸੂਈ ਰੂਪੇ ਕਾ ਧਾਗਾ ਹੈ।
ਉਹ ਕਹਿੰਦੇ ਵੀ ਇੰਨੀ ਮਹਿੰਗੀ ਚੀਜ਼ ਸੋਨੇ ਦੀ ਸੂਈ ਤੁਹਾਡੇ ਕੋਲ ਆ, ਰੂਪੇ ਦਾ ਧਾਗਾ ਤੁਹਾਡੇ ਕੋਲ ਹੈ, ਉਹ ਕਿਹੜਾ ਧਾਗਾ ਹੈ? ਤੇ ਨਾਲ ਹੀ ਫਿਰ ਭਗਤ ਜੀ ਨੇ ਇਹ ਵੀ ਕਿਹਾ, ਕਹਿੰਦੇ ਨਾਮੇ ਕਾ ਚਿੱਤ ਹਰ ਸਿਉ ਲਾਗਾ, ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਨਾਮਦੇਵ ਜੀ ਕਹਿੰਦੇ ਮੇਰਾ ਚਿੱਤ ਹਰ ਸਿਉ ਲਾਗਾ, ਹਰੀ ਦੇ ਨਾਲ ਲੱਗਿਆ ਏ। ਕਿਹਦੇ ਨਾਲ? ਸੋਨੇ ਦੀ ਸੂਈ ਨਾਲ, ਰੂਪੇ ਦੇ ਧਾਗੇ ਨਾਲ। ਉਹ ਕਹਿੰਦੇ ਵੀ ਆਹ ਕਮਾਲ ਦੀ ਗੱਲ ਹੋ ਗਈ ਵੀ ਕੱਪੜਿਆਂ ਨੂੰ ਗੰਢਣ ਵਾਲੀ ਸੂਈ ਜਿਹੜੀ ਹੈ ਉਹਨੇ ਪਰਮਾਤਮਾ ਨਾਲ ਗੰਢ ਤੋਪਾ ਕਿਵੇਂ ਬਣਾਤਾ। ਭਗਤ ਜੀ ਨੂੰ ਕਹਿੰਦੇ ਕਿਹੜੀ ਹੈ ਸੂਈ, ਦਿਖਾਓ ਸਾਨੂੰ ਵੀ। ਭਗਤ ਜੀ ਕਹਿੰਦੇ ਤੁਹਾਡੇ ਸਾਰਿਆਂ ਕੋਲ ਹੈਗੀ ਹੈ, ਅਸਾਂ ਦੇ ਕੋਲ ਵੀ, ਜਿੰਨੇ ਵੀ ਆਪਾਂ ਬੈਠੇ ਆ ਨਾ, ਸਾਡੇ ਸਭਨਾਂ ਦੇ ਕੋਲ, ਸਮੁੱਚੇ ਵਿਸ਼ਵ ਦੇ ਕੋਲ ਹੀ ਕਹਿ ਲਈਏ, ਸਭ ਦੇ ਕੋਲ ਉਹ ਸੂਈ ਵੀ ਹੈਗੀ ਹੈ ਤੇ ਧਾਗਾ ਵੀ ਹੈਗਾ ਹੈ। ਹੁਣ ਸਵਾਲ ਫਿਰ ਖੜਾ ਹੋ ਜਾਏਗਾ ਵੀ ਕਿੱਥੇ ਹੈ, ਕਿਹੜੀ ਸੋਨੇ ਦੀ ਸੂਈ ਹੈ ਸਾਡੇ ਕੋਲ, ਕਿਹੜਾ ਰੂਪੇ ਦਾ ਧਾਗਾ ਹੈ ਸਾਡੇ ਕੋਲ, ਵੀ ਜਿਹੜਾ ਸਾਨੂੰ ਹੀ ਨਹੀਂ ਪਤਾ, ਜਿਹੜਾ ਅਸੀਂ ਵਰਤਿਆ ਹੀ ਨਹੀਂ, ਸਾਡਾ ਗੰਢ ਤੋਪਾ ਤੇ ਬਣਿਆ ਹੀ ਨਹੀਂ ਪਰਮਾਤਮਾ ਦੇ ਨਾਲ, ਸਾਡਾ ਤੇ ਚਿੱਤ ਪਰਮਾਤਮਾ ਨਾਲ ਜੁੜਿਆ ਹੀ ਨਹੀਂਗਾ। ਤੇ ਭਗਤ ਜੀ ਕਹਿਣ ਲੱਗੇ ਕਹਿਣ ਲੱਗੇ ਭਈ ਮੇਰੇ ਕੋਲ ਜਿਹੜੀ ਸੋਨੇ ਦੀ ਸੂਈ ਹੈ ਨਾ, ਉਹ ਹੈ ਪਰਮਾਤਮਾ ਦਾ ਦਿੱਤਾ ਹੋਇਆ ਸ਼ਬਦ, ਪਰਮਾਤਮਾ ਦਾ ਦਿੱਤਾ ਹੋਇਆ ਨਾਮ, ਇਹ ਹੈ ਮੇਰੇ ਕੋਲ ਸੋਨੇ ਦੀ ਸੂਈ। ਹੁਣ ਇਸ ਸ਼ਬਦ ਦੁਆਰਾ ਮੈਂ ਧਿਆਨ ਰੂਪੀ ਧਾਗਾ ਜਿਹੜਾ ਹੈ ਨਾ, ਇਸ ਸੁਰਤ ਵਿੱਚ, ਇਸ ਸੋਨੇ ਦੀ ਸੂਈ ਦੇ ਵਿੱਚ ਪਾਉਣਾ, ਚਿੱਤ ਦੇ ਵਿੱਚ ਪਾਉਣਾ। ਤੇ ਤੁਸੀਂ ਦੇਖਿਆ ਹੋਵੇਗਾ ਜਦੋਂ ਧਾਗਾ ਪਾਉਣਾ ਹੁੰਦਾ ਹੈ ਨਾ ਸੂਈ ਦੇ ਨੱਕੇ ਵਿੱਚ, ਤੇ ਬੜੀ ਇਕਾਗਰਤਾ ਮੰਗਦਾ ਹੈ, ਬਹੁਤ ਇਕਾਗਰਤਾ, ਐਵੇਂ ਨਹੀਂ ਪੈ ਜਾਂਦਾ ਧਾਗਾ। ਬੜੀ ਇਕਾਗਰਤਾ ਦੇ ਨਾਲ ਸੂਈ ਸਾਹਮਣੇ ਅੱਖਾਂ ਦੇ ਰੱਖ ਕੇ, ਧਾਗੇ ਨੂੰ ਪਲੇਨ ਕਰਕੇ ਤੇ ਬਿਲਕੁਲ ਪੂਰੀ ਸੁਰਤ ਉਸ ਨੱਕੇ ਤੇ ਦੇਣੀ ਪੈਂਦੀ ਹੈ, ਫਿਰ ਜਾ ਕੇ ਉਹ ਧਾਗਾ ਪੈਂਦਾ ਹੈ। ਤੇ ਜਿੱਦਣ ਸ਼ਬਦ ਰੂਪੀ ਸੂਈ ਦੇ ਵਿੱਚ ਧਿਆਨ ਰੂਪੀ ਧਾਗਾ ਪੈ ਗਿਆ ਨਾ, ਜਿੱਦਣ ਇਕਾਗਰਤਾ ਬਣ ਗਈ, ਟਿਕਾ ਬਣ ਗਿਆ, ਉਦਣ ਹੀ ਚਿੱਤ ਜਿਹੜਾ ਹੈ ਪਰਮਾਤਮਾ ਦੇ ਨਾਲ ਜੁੜ ਜਾਵੇਗਾ, ਗੰਢਿਆ ਜਾਵੇਗਾ। ਭਗਤ ਨਾਮਦੇਵ ਜੀ, ਜਿਨ੍ਹਾਂ ਦਾ ਅੱਜ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ, ਭਗਤ ਨਾਮਦੇਵ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਵਿੱਚ ਬਾਣੀ ਦੇ ਰੂਪ ਅੰਦਰ, ਸਰੂਪ ਅੰਦਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਬਿਠਾਇਆ। ਭਗਤ ਨਾਮਦੇਵ ਜੀ ਨੇ ਅਸਾਂ ਨੂੰ, ਸਭਨਾਂ ਨੂੰ ਪਰਮੇਸ਼ਰ ਪਰਮਾਤਮਾ ਦੇ ਨਾਮ ਨਾਲ ਜੋੜਦੇ ਹੋਏ ਤੇ ਪਰਮਾਤਮਾ ਦੀ ਹੋਂਦ ਬਾਰੇ ਦਰਸਾਉਣਾ ਕੀਤਾ ਹੈ। ਕੀ ਕਹਿੰਦੇ ਨੇ? ਕਹਿੰਦੇ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਭੈ ਘਟ, ਸਾਰਿਆਂ ਘਟਾਂ ਦੇ ਵਿੱਚ ਉਹ ਪਰਮਾਤਮਾ ਬੋਲਦਾ ਪਿਆ ਭਈ। ਉਹ ਪਰਮਾਤਮਾ ਵਸਿਆ ਹੋਇਆ ਹੈ ਹਰ ਘਟ ਦੇ ਅੰਦਰ, ਉਹਦੀ ਮੌਜੂਦਗੀ ਹੈ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਕਹਿੰਦੇ ਭਾਵੇਂ ਅਸਥਾਵਰ ਜੰਗਮ, ਜੰਗਲ, ਪਹਾੜ, ਜਿਤਨੇ ਵੀ ਬਨਸਪਤੀ ਹੈ, ਕੀਟ ਨੇ, ਪਤੰਗੇ ਨੇ, ਹਰ ਦੇ ਵਿੱਚ ਉਹ ਸਮਾਇਆ ਹੋਇਆ ਹੈ, ਉਹ ਸਮਾਇਆ ਹੋਇਆ ਹੈ। ਭਗਤ ਨਾਮਦੇਵ ਜੀ ਨੇ ਤੇ ਜੀਵ ਜੰਤਾਂ ਦੇ ਵਿੱਚੋਂ ਵੀ ਰੱਬ ਨੂੰ ਦੇਖਣਾ ਕੀਤਾ, ਰੱਬ ਨੂੰ। ਗਾਥਾ ਆਉਂਦੀ ਏ ਇਤਿਹਾਸ ਦੇ ਵਿੱਚ, ਇਤਿਹਾਸ ਦੇ ਵਿੱਚ ਭਗਤ ਨਾਮਦੇਵ ਜੀ ਦੀਆਂ ਸਾਖੀਆਂ ਚ ਆਪ ਜੀ ਨੇ ਪਹਿਲਾਂ ਵੀ ਸੁਣੀ ਹੋਵੇਗੀ ਕਿ ਕੂਕਰ ਚੰਗੇਰ ਦੇ ਵਿੱਚੋਂ ਪ੍ਰਸ਼ਾਦਾ ਚੱਕ ਕੇ ਭੱਜਦਾ ਏ ਤੇ ਭਗਤ ਨਾਮਦੇਵ ਜੀ ਪਿੱਛੇ ਘਿਓ ਲੈ ਕੇ ਭੱਜਦੇ ਨੇ, ਮੱਖਣ ਲੈ ਕੇ ਭੱਜਦੇ ਨੇ। ਕਿਸ ਵਾਸਤੇ? ਉਹਨਾਂ ਨੂੰ ਰੱਬ ਦਿਖਾਈ ਦਿੰਦਾ ਕਿ ਮੇਰਾ ਰੱਬ ਹੀ ਹੈ, ਮੇਰਾ ਰੱਬ ਆ। ਤੇ ਕੀ ਕਹਿੰਦੇ? ਕਹਿੰਦੇ ਕਿਤੇ ਤੁਸੀਂ ਸੁੱਕਾ ਭੋਜਨ ਨਾ ਛਕ ਲਿਓ, ਇਸ ਚੰਗੇਰ ਵਿੱਚ ਪਏ ਪ੍ਰਸ਼ਾਦੇ ਸੁੱਕੇ ਨੇ, ਤੇ ਆ ਘਿਓ ਲੈ ਕੇ ਜਾਓ, ਘਿਓ ਨਾਲ ਚੋਪੜ ਕੇ ਮੈਂ ਦੇਨਾ ਵਾਂ, ਫਿਰ ਛਕਿਓ। ਇਹ ਭਗਤ ਨਾਮਦੇਵ ਜੀ ਦੀ ਭਾਵਨਾ ਹੈ। ਅਸੀਂ ਗੁਰਮੁਖ ਪਿਆਰਿਓ ਇੱਥੇ ਤੱਕ ਪਹੁੰਚੇ ਹੀ ਨਹੀਂ, ਸਾਨੂੰ ਘਟ ਦੇ ਵਿੱਚ ਪਰਮਾਤਮਾ ਦਿਖਿਆ ਹੀ ਨਹੀਂ। ਇਸ ਕਰਕੇ ਸਾਡੇ ਮਨਾਂ ਦੇ ਅੰਦਰ ਕਈ ਸਵਾਲ ਉੱਠ ਪੈਂਦੇ ਨੇ। ਸਤਿਗੁਰ ਕਹਿੰਦੇ ਨੇ ਭਲਿਆ ਦੁਬਿਧਾ ਦੇ ਵਿੱਚੋਂ ਨਿਕਲਣਾ ਕਰ, ਮਨ ਅੰਦਰ ਦੁਬਿਧਾ ਨਾ ਪੈਦਾ ਕਰ, ਮਨ ਅੰਦਰ ਸ਼ਰਧਾ ਪੈਦਾ ਕਰ, ਭਗਤੀ ਪੈਦਾ ਕਰ।